ਹੁਣ ਆਪਾਂ ਪੂਰੇ ਸ਼ਬਦ ਵਿੱਚੋਂ ਇਹੀ ਗੱਲ ਸਮਝੀ ਆ, ਔਗਣਾਂ ਤੋਂ ਬਚਣਾ, ਜ਼ਹਿਰ ਤੋਂ ਬਚਣਾ, ਇੱਕ ਨਾਲ ਜੁੜਨਾ, ਸਤ ਸੰਗਤ ਕਰਨੀ ਆ। ਆਪਾਂ ਸਤ ਸੰਗਤ ਕਰ ਲੈਂਦੇ ਹਾਂ, ਕੋਈ ਸ਼ੱਕ ਨਹੀਂ, ਆਉਂਦੇ ਹਾਂ ਸਤ ਸੰਗਤ ਦੇ ਵਿੱਚ। ਹੁਣ ਭਗਤ ਧੰਨਾ ਜੀ ਮਹਾਰਾਜ ਤੇ ਸਾਡੇ ਜੀਵਨ ਵਿੱਚ ਕੀ ਫਰਕ ਹੈ? ਉਹਨਾਂ ਤੇ ਐਡੀ ਬਖਸ਼ਿਸ਼ ਕਿਵੇਂ ਹੋ ਗਈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੀ ਗੋਦ 'ਚ ਬਿਠਾਇਆ ਹੈ? ਕਿਉਂ? ਕਿਉਂਕਿ ਉਹਨਾਂ ਨੇ ਇੱਕ ਵਾਰੀ ਸਤ ਸੰਗਤ ਕੀਤੀ, ਮੁੜ ਕੇ ਛੱਡੀ ਨਹੀਂ, ਮੁੜ ਕੇ ਕੁਸੰਗਤ ਵਿੱਚ ਨਹੀਂ ਗਏ। ਇੱਕ ਵਾਰੀ ਗੁਣਾਂ ਨੂੰ ਧਾਰਨ ਕੀਤਾ, ਮੁੜ ਕੇ ਔਗਣਾਂ ਨੂੰ ਥਾਂ ਨਹੀਂ ਦਿੱਤੀ ਆਪਣੇ ਜੀਵਨ ਵਿੱਚ। ਤੇ ਅਸੀਂ, ਸਾਡੇ 'ਚ ਕਮੀ ਓ ਇੱਥੇ ਰਹਿ ਜਾਂਦੀ ਆ, ਸਤ ਸੰਗਤ ਵਿੱਚ ਆ ਜਾਂਦੇ ਹਾਂ, ਪਰ ਜਿਵੇਂ ਹੀ ਦਰਬਾਰ ਸਾਹਿਬ ਤੋਂ ਬਾਹਰ ਹੁੰਦੇ ਹਾਂ, ਫਿਰ ਕੁਸੰਗਤ ਦਾ ਪ੍ਰਭਾਵ, ਫਿਰ ਨਿੰਦਿਆ ਚੁਗਲੀ, ਕੋਈ ਨਿੰਦਿਆ ਦੀ ਸੰਗਤ ਕਰਦਾ, ਕੋਈ ਚੁਗਲੀਆਂ ਦੀ, ਕੋਈ ਨਸ਼ੇ ਵਿਸ਼ੇ ਵਿਕਾਰਾਂ ਦੀ। ਕੱਲ੍ਹ ਨੂੰ ਕਿੰਨੀ ਤਰੀਕ ਹੈ ਜੀ? 31 ਮਾਰਚ। ਤੇ ਕੱਲ੍ਹ ਨੂੰ ਕਈ ਕਾਹਦੀ ਸੰਗਤ ਕਰਨਗੇ ਜੀ? ਕਹਿੰਦੇ ਠੇਕੇ ਟੁੱਟਣਗੇ ਨਾ, ਸ਼ਰਾਬ ਦੀ ਸੰਗਤ। ਪਹਿਲਾਂ ਹੀ ਕਹਿੰਦੇ ਕਈ ਬੋਤਲਾਂ ਘਰੇ ਲਿਆ ਕੇ ਰੱਖ ਲੈਣੇ, ਸਸਤੀ ਹੁੰਦੀ ਹੈ ਨਾ। ਸਾਡੇ 'ਚ ਇਹੀ ਫਰਕ ਹੈ, ਆ ਜਾਂਦੇ ਹਾਂ ਸਤ ਸੰਗਤ ਦੇ ਵਿੱਚ, ਮੁੜ ਕੇ ਫੇਰ ਨਸ਼ੇ ਵਿਸ਼ੇ ਵਿਕਾਰਾਂ ਦੀ ਸੰਗਤ 'ਚ ਪਹੁੰਚ ਜਾਂਦੇ ਹਾਂ। ਜੁੜੀਏ, ਮਨ ਕਰੜਾ ਕਰਕੇ ਰੱਖੀਏ। ਇਹ ਭੱਜਦਾ ਜੀ ਮਨ ਮਾੜੇ ਪਾਸੇ, ਪਰ ਇਹਨੂੰ ਸ਼ਬਦ ਦਾ ਚਾਬਕ ਲਾ ਕੇ ਰੋਕਣਾ ਹੁੰਦਾ ਵੀ ਨਹੀਂ ਮਨਾ, ਗੁਰੂ ਜੀ ਰੋਕਦੇ ਨੇ ਇਹਨਾਂ ਕੰਮਾਂ ਤੋਂ, ਉੱਧਰ ਨਹੀਂ ਜਾਣਾ, ਚੰਗੇ ਪਾਸੇ ਆ। ਪਰ ਮੈਂ ਕਈ ਵਾਰ ਸੋਚਦੀ ਹੁੰਦੀ ਹਾਂ ਵੀ ਨਸ਼ੇ ਵਿਸ਼ੇ ਵਿਕਾਰ ਇੰਨੇ ਵੱਧ ਕਿਉਂ ਰਹੇ ਨੇ? ਖਾਸ ਕਰਕੇ ਨਸ਼ਿਆਂ ਦੀ ਗੱਲ ਅੱਜ ਕੱਲ੍ਹ ਹਰ ਮੋੜ 'ਤੇ ਇਹ ਗੱਲਾਂ ਚੱਲਦੀਆਂ ਨੇ ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਵੀ ਅਸੀਂ ਆਪਣੀਆਂ ਨਸਲਾਂ ਨੂੰ ਬਚਾਉਣਾ ਹੈ। ਜਿੱਥੇ ਫਸਲਾਂ ਦੀ ਗੱਲ ਹੈ ਨਾ, ਫਸਲਾਂ ਨੂੰ ਬਚਾਉਣ ਦੀਆਂ ਗੱਲਾਂ ਚੱਲਦੀਆਂ ਨੇ, ਉੱਥੇ ਨਸਲਾਂ ਨੂੰ ਬਚਾਉਣ ਦੀ ਵੀ ਗੱਲ ਚੱਲਦੀ ਆ। ਅਤੇ ਜਦੋਂ ਨਸਲਾਂ ਦੀ ਗੱਲ ਚੱਲਦੀ ਹੈ, ਮੈਂ ਅਕਸਰ ਕਹਿੰਦੀ ਹੁੰਦੀ ਹਾਂ, ਭਾਈ ਬਚੋ ਨਸ਼ਿਆਂ ਤੋਂ, ਛੱਡੋ ਇਹਨਾਂ ਨੂੰ। ਜਦੋਂ ਸ਼ਰਾਬ ਦੀ ਗੱਲ ਕਰਦੇ ਹਾਂ ਨਾ ਵੀ ਛੱਡੋ ਸ਼ਰਾਬ ਨੂੰ, ਇਹਨੂੰ ਪੀ ਕੇ ਮੱਤ ਮਾਰੀ ਜਾਂਦੀ ਆ, ਗੁਰੂ ਜੀ ਫਰਮਾਉਂਦੇ ਨੇ ਇਹਨੂੰ ਪੀ ਕੇ ਆਪਣੇ ਪਰਾਏ ਦੀ ਪਹਿਚਾਣ ਨਹੀਂ ਰਹਿੰਦੀ। ਅਤੇ ਕਈ ਕਹਿ ਦਿੰਦੇ ਆ, ਕਹਿੰਦੇ ਚਲੋ ਸ਼ਰਾਬ ਹੀ ਪੀਂਦੇ ਨੇ, ਚਿੱਟਾ ਥੋੜ੍ਹੀ ਪੀਂਦੇ ਆ। ਕਈ ਤਾਂ ਸ਼ਰਾਬ ਨੂੰ ਨਸ਼ਾ ਹੀ ਮੰਨਣੋਂ ਹਟ ਗਏ ਜੀ। ਮੈਂ ਮੰਨਦੀ ਹਾਂ, ਜਿੱਥੇ ਚਿੱਟੇ ਨੇ ਲੋਕਾਂ ਦੇ ਘਰਾਂ ਵਿੱਚ ਚੁੱਲ੍ਹਿਆਂ ਦੀ ਅੱਗ ਨੂੰ ਧੀਮਾ ਕਰਕੇ ਸਿਵਿਆਂ ਦੀ ਅੱਗ ਨੂੰ ਤੇਜ਼ ਕੀਤਾ ਏ ਨਾ, ਜਿੱਥੇ ਚਿੱਟਾ ਬਹੁਤ ਮਾੜਾ, ਉੱਥੇ ਸ਼ਰਾਬ ਵੀ ਉਨੀ ਹੀ ਮਾੜੀ ਆ। ਕੱਲ੍ਹ ਨੂੰ ਬਚ ਕੇ ਰਿਹੋ।
ਖਾਸ ਕਰਕੇ ਕੱਲ੍ਹ ਨੂੰ ਕਹਿਤਾ, ਵੈਸੇ ਤਾਂ ਹਰ ਦਿਨ ਹੀ ਬਚਣਾ ਹੈ, ਕੱਲ੍ਹ ਨੂੰ ਤੇ ਜ਼ਿਆਦਾ ਹੀ ਭੀੜ ਹੁੰਦੀ ਆ। ਸੋ ਸਤਿਗੁਰੂ ਜੀ ਸਮੱਤ ਦੇਣ, ਇਹਨਾਂ ਤੋਂ ਬਚਣਾ ਹੈ। ਸ਼ਰਾਬ ਵੀ ਇੱਕ ਨਸ਼ਾ ਹੈ, ਪਰ ਇਹਨੂੰ ਆਪਾਂ ਨਸ਼ਾ ਮੰਨਣੋਂ ਕਿਉਂ ਹਟ ਗਏ? ਇਹਦੇ ਵੀ ਕਾਰਨ ਨੇ, ਕਿਉਂਕਿ ਇਸ ਨਸ਼ੇ ਨੂੰ ਧਾਰਮਿਕ ਮਾਨਤਾ ਦਿੱਤੀ ਜਾ ਰਹੀ ਆ, ਸਮਾਜਿਕ ਮਾਨਤਾ ਵੀ ਤੇ ਧਾਰਮਿਕ ਮਾਨਤਾ ਵੀ ਸ਼ਰਾਬ ਨੂੰ ਦਿੱਤੀ ਜਾ ਰਹੀ ਹੈ ਜੀ। ਪਹਿਲਾਂ ਆਪਾਂ ਧਾਰਮਿਕ ਮਾਨਤਾ 'ਤੇ ਗੱਲ ਕਰਦੇ ਹਾਂ ਵੀ ਕਿਵੇਂ ਦਿੱਤੀ ਜਾ ਰਹੀ ਆ। ਅਖਬਾਰ ਦੇ ਵਿੱਚ ਖਬਰ ਆਈ ਸੀ, ਸ਼ਾਇਦ ਆਪ ਜੀ ਨੇ ਪੜ੍ਹੀ ਹੋਵੇ। ਜਗਰਾਉਂ ਇਲਾਕੇ ਦੇ ਵਿੱਚ ਇੱਕ ਜਗ੍ਹਾ ਹੈ ਜਿੱਥੇ ਸ਼ਰਾਬ ਚੜ੍ਹਦੀ ਆ। ਕਹਿੰਦੇ ਜੀ ਮੰਨਤਾ ਪੂਜਾ ਵਾਲੀ ਥਾਂ ਏ, ਤੇ ਉੱਥੇ ਹੁੰਦਾ ਕੀ ਹੈ? ਕਹਿੰਦੇ ਜੀ ਸ਼ਰਾਬ ਦੀਆਂ ਬੋਤਲਾਂ ਚੜ੍ਹਦੀਆਂ। ਤੇ ਉਹ ਖਬਰ 'ਚ ਲਿਖਿਆ ਸੀ ਵੀ ਇੱਥੋਂ ਦਾ ਜੋ ਗੱਲ ਹੈ, ਜਿਹਨੂੰ ਇਤਿਹਾਸ ਕਹਿੰਦੇ ਨੇ ਆਪਣੇ ਜਾਣੀ, ਕਹਿੰਦੇ ਇੱਥੋਂ ਦਾ ਇਤਿਹਾਸ ਕੀ ਆ, ਉਹਨਾਂ ਨੇ ਲਿਖਿਆ ਹੋਇਆ ਸੀ। ਕਹਿੰਦੇ ਇੱਥੇ ਜਿਹੜੇ ਬਾਬਾ ਜੀ ਹੋਏ ਆ ਨਾ, ਉਹ ਬਹੁਤ ਸ਼ਰਾਬ ਪੀਂਦੇ ਹੁੰਦੇ ਸੀ। ਵੇਖੋ ਮਹਾਨਤਾ ਕੀ ਆ, ਬਹਾਦਰੀ ਕੀ ਆ ਜੀ, ਸ਼ਰਾਬ ਪੀਂਦੇ ਸੀ। ਕਿੰਨੀ ਸ਼ਰਾਬ ਪੀ ਲਈ? ਕਹਿੰਦੇ ਉਹ 1.25 ਲੱਖ ਬੋਤਲ ਸ਼ਰਾਬ ਦੀ ਪੀ ਗਏ। ਕਿੰਨੀ ਜੀ? ਇੱਥੇ ਤੇ ਇੱਕ ਬੋਤਲ ਕੋਈ ਪੀ ਲਵੇ ਉਹਦੀ ਮੱਤ ਮਾਰੀ ਜਾਂਦੀ ਆ, 1.25 ਲੱਖ ਬੋਤਲ ਪੀ ਕੇ ਸਰੀਰ ਦਾ ਹਾਲ ਕੀ ਹੋਇਆ ਹੋਣਾ। ਕਹਿੰਦੇ ਫਿਰ ਇੱਕ ਸ਼ਰਧਾਲੂ ਆਇਆ ਹੋਰ ਸ਼ਰਾਬ ਲੈ ਕੇ। ਵੇਖੋ ਉਹਨਾਂ ਨੂੰ ਵੀ ਕਮਲੀ ਦੁਨੀਆ ਸ਼ਰਧਾਲੂ ਦੱਸਦੀ ਹੈ ਜੇ ਸ਼ਰਾਬਾਂ ਲੈ ਕੇ ਆਉਂਦੇ ਨੇ। ਕਹਿੰਦੇ ਆ ਗਏ ਜੀ ਬਾਬਾ ਜੀ ਕੋਲੇ ਪਹੁੰਚ ਗਏ ਵੀ ਪੀਓ ਬਾਬਾ ਜੀ ਹੋਰ। ਤੇ ਅੱਗੋਂ ਬਾਬਾ ਜੀ ਕਹਿੰਦੇ ਨਹੀਂ ਬਸ ਮੇਰੀ ਤਾਂ ਪੂਰੀ ਹੋ ਗਈ। ਪੂਰੀ ਤਾਂ ਆਪੇ ਹੀ ਹੋ ਗਈ ਜਿਹਨੇ 1.25 ਲੱਖ ਬੋਤਲ ਸਰੀਰ 'ਚ ਪਾ ਲਈ, ਸਰੀਰ ਕੀ ਕਹਿੰਦਾ ਹੋਣਾ। ਕਹਿੰਦੇ ਬਾਬਾ ਜੀ ਚੜ੍ਹਾਈ ਕਰ ਗਏ ਤੇ ਉੱਥੇ ਮੇਲੇ ਲੱਗਣ ਲੱਗ ਗਏ, ਸ਼ਰਾਬਾਂ ਚੜ੍ਹਨ ਲੱਗ ਗਈਆਂ। ਅਗਲੀ ਲਾਈਨ ਪੜ੍ਹ ਕੇ ਮੈਂ ਹੈਰਾਨ ਹੋਈ, ਉੱਥੇ ਲਿਖਿਆ ਸੀ, ਕਹਿੰਦੇ ਇੱਕ ਦਿਨ ਬੀਬੀਆਂ ਲਈ ਰਾਖਮ ਹੈ ਜਦੋਂ ਬੀਬੀਆਂ ਸ਼ਰਾਬ ਚੜ੍ਹਾਉਣ ਆਉਂਦੀਆਂ ਨੇ। ਵੇਖੋ ਸਾਡੀ ਕੌਮ ਕਿੱਧਰ ਨੂੰ ਤੁਰ ਪਈ। ਜਿਹੜੀਆਂ ਮਾਤਾਵਾਂ ਭੈਣਾਂ ਨੇ ਪੁੱਤਾਂ ਨੂੰ ਸਮਝਾਉਣਾ ਸੀ, ਆਪਣੇ ਪਿਤਾ ਨੂੰ ਸਮਝਾਉਣਾ ਸੀ ਵੀ ਇਹਨੂੰ ਪੀ ਕੇ ਮੱਤ ਮਾਰੀ ਜਾਂਦੀ ਆ, ਉਹ ਆਪ ਜਾ ਜਾ ਕੇ ਇੱਦਾਂ ਦੀਆਂ ਥਾਵਾਂ 'ਤੇ ਸ਼ਰਾਬਾਂ ਚੜ੍ਹਾ ਰਹੀਆਂ ਨੇ। ਸਾਰਿਆਂ ਨੂੰ ਨਹੀਂ ਕਵਾਂਗੀ, ਬੜੀਆਂ ਸਿਆਣੀਆਂ ਭੈਣਾਂ ਨੇ, ਪਰ ਇੱਦਾਂ ਦੇ ਵੀ ਹੈਗੇ ਉੱਥੇ ਲਾਈਨਾਂ 'ਚ ਲੱਗ ਰਹੇ ਨੇ ਸ਼ਰਾਬ ਚੜ੍ਹਾਉਣ ਦੇ ਲਈ। ਅਤੇ ਮੈਂ ਉੱਥੇ ਬੇਨਤੀ ਕੀਤੀ ਸੀ, ਮੈਂ ਕਿਹਾ ਜੇ ਆਹੀ ਹਾਲ ਰਹੇ ਨਾ, ਫਿਰ ਉਹ ਦਿਨ ਦੂਰ ਨਹੀਂ ਜਦੋਂ ਚਿੱਟੇ ਵਾਲੇ ਬਾਬਾ ਜੀ ਵੀ ਆ ਜਾਣਗੇ। ਕੋਈ ਚਿੱਟਾ ਲਾਉਂਦਾ ਮਰ ਜੂ ਅਤੇ ਉੱਥੇ ਮੇਲੇ ਲੱਗਣ ਲੱਗ ਜਾਣੇ ਆ। ਅਤੇ ਵੀਰ ਜੀ ਹੁਣਾਂ ਨੇ ਵੀਡੀਓ ਕੱਟ ਕੇ ਨੈੱਟ 'ਤੇ ਪਾਤੀ।
ਤੇ ਅਗਲੇ ਦਿਨ ਹੀ ਮੈਨੂੰ ਸੰਗਤ ਵਿੱਚੋਂ ਫੋਨ ਆਇਆ, ਵੀਰ ਜੀ ਹੁਣਾਂ ਨੇ ਦੱਸਿਆ, ਕਹਿੰਦੇ ਚਿੱਟੇ ਵਾਲੇ ਬਾਬਾ ਜੀ ਵੀ ਆ ਗਏ ਨੇ, ਫੜੇ ਗਏ ਨੇ ਚਿੱਟਾ ਲਾਉਂਦੇ ਵੀ। ਬਚੀਏ ਇਹੋ ਜਿਹੇ ਲੋਕਾਂ ਤੋਂ ਜਿਹਦੇ ਲੜ ਗੁਰੂ ਗੋਬਿੰਦ ਸਿੰਘ ਜੀ ਲਾ ਗਏ ਆ ਨਾ, ਜੇ ਉਹਦਾ ਪੱਲਾ ਘੁੱਟ ਕੇ ਫੜਾਂਗੇ ਤਾਂ ਹੀ ਬਚਾਅ ਹੋ ਸਕਦਾ ਫਸਲਾਂ ਦਾ ਵੀ ਤੇ ਨਸਲਾਂ ਦਾ ਵੀ। ਨਹੀਂ ਤੇ ਧਰਮ ਦੀ ਆੜ ਵਿੱਚ ਇਹ ਕੁਝ ਹੋ ਰਿਹਾ ਜੀ। ਹੁਣ ਜਿਹਨੂੰ ਧਾਰਮਿਕ ਮਾਨਤਾ ਦਿੱਤੀ, ਪਟਿਆਲੇ ਦੇ ਵਿੱਚ ਕਾਲੀ ਦੇਵੀ ਦੇ ਮੰਦਿਰ ਵਿੱਚ ਕੀ ਚੜ੍ਹਦਾ ਜੀ? ਹੁਣ ਜਿੱਥੇ ਧਰਮ ਦੀ ਆੜ ਵਿੱਚ ਸ਼ਰਾਬਾਂ ਚੜ੍ਹ ਰਹੀਆਂ ਨੇ, ਕੀ ਉਹ ਦੇਸ਼ ਨਸ਼ਾ ਮੁਕਤ ਹੋ ਸਕਦਾ ਜੀ? ਆਪਣੇ ਧਰਮ ਦੀ ਵੀ ਗੱਲ ਕਰੀਏ, ਆਪਣੇ ਵਿੱਚ ਵੀ ਕਈ ਧਰਮ ਦੀ ਆੜ ਲੈ ਕੇ ਭੰਗ ਨੂੰ ਸੁੱਖ ਨਿਧਾਨ ਕਹੀ ਜਾਂਦੇ ਨੇ, ਹੈ ਤੇ ਨਸ਼ਾ ਹੀ ਆ ਨਾ। ਗੁਰੂ ਜੀ ਦੀ ਬਾਣੀ ਨੂੰ ਪੜ੍ਹੀਏ, ਗੁਰੂ ਜੀ ਦੱਸਦੇ ਨੇ ਪੁੱਤ ਇਹ ਸੁੱਖ ਨਿਧਾਨ ਨਹੀਂ, ਸੁੱਖ ਨਿਧਾਨ ਤੇ ਕੇਵਲ ਪਰਮੇਸ਼ਰ ਦਾ ਨਾਮ ਹੈ। ਸੁੱਖ ਨਿਧਾਨ ਪ੍ਰਭ ਏਕ ਹੈ ਅਬਿਨਾਸੀ ਸੁਣਿਆ। ਸੋ ਨਸ਼ਾ ਤਾਂ ਹੀ ਜਾਏਗਾ ਜੇ ਨਸ਼ੇ ਨੂੰ ਧਾਰਮਿਕ ਮਾਨਤਾ ਦੇਣੀ ਬੰਦ ਹੋਏਗੀ। ਤੇ ਦੂਜੇ ਨੰਬਰ ਤੇ ਸਮਾਜਿਕ ਮਾਨਤਾ, ਸਮਾਜਿਕ ਮਾਨਤਾ ਵੀ ਦਿੱਤੀ ਜਾ ਰਹੀ ਹੈ ਨਾ। ਕਈ ਤਾਂ ਕਹਿ ਦਿੰਦੇ ਆ, ਕਹਿੰਦੇ ਸ਼ਰਾਬ ਬਿਨਾਂ ਵਿਆਹ ਕਾਹਦਾ ਹੈ, ਦੇਤੀ ਨਾ ਸਮਾਜਿਕ ਮਾਨਤਾ, ਕਹਿੰਦੇ ਸ਼ਰਾਬ ਤੋਂ ਬਿਨਾਂ ਤੇ ਵਿਆਹ ਹੀ ਨਹੀਂ ਹੁੰਦਾ। ਤੇ ਕਈ ਤਾਂ ਇਹ ਵੀ ਸੋਚਦੇ ਆ, ਕਹਿੰਦੇ ਸ਼ਰਾਬ ਤੋਂ ਬਿਨਾਂ ਤਾਂ ਘਰ ਵਿੱਚ ਆਏ ਪ੍ਰਾਹੁਣਿਆਂ ਦੀ ਸੇਵਾ ਵੀ ਨਹੀਂ ਹੁੰਦੀ। ਕਈ ਤਾਂ ਪਹਿਲਾਂ ਹੀ ਲਿਆ ਕੇ ਰੱਖਣ ਲੱਗ ਗਏ, ਬਿਰਲਿਆਂ ਨੂੰ ਛੱਡ ਕੇ ਕਈ ਇੱਦਾਂ ਦੇ ਨੇ ਜਿਹੜੇ ਪਹਿਲਾਂ ਹੀ ਲਿਆ ਕੇ ਕਹਿੰਦੇ ਅਸੀਂ ਤਾਂ ਘਰੇ ਪਹਿਲਾਂ ਹੀ ਕਈ ਪ੍ਰਕਾਰ ਦੀ ਰੱਖ ਲੈਂਦੇ ਹਾਂ, ਕੀ ਪਤਾ ਫੁੱਫੜ ਕਦੋਂ ਆ ਜੇ, ਰੋਸੀ ਨਾ ਨਾ ਜਾਵੇ ਪਿਆਈ ਨਹੀਂ। ਬਚੀਏ ਇਹਨਾਂ ਗੱਲਾਂ ਤੋਂ, ਗੁਰੂ ਜੀ ਦੇ ਬਚਨਾਂ 'ਤੇ ਪਹਿਰਾ ਦਈਏ, ਡਟ ਕੇ ਕਹਿ ਦਈਏ ਵੀ ਇਹ ਗੁਰੂ ਦੇ ਸਿੱਖ ਦਾ ਘਰ ਹੈ, ਇੱਥੇ ਨਾ ਤੇ ਨਸ਼ਾ ਵਰਤਾਇਆ ਜਾਏਗਾ, ਨਾ ਹੀ ਕੋਈ ਨਸ਼ਾ ਕਰਕੇ ਆਵੇ। ਆਪਣੇ ਘਰਾਂ ਨੂੰ ਸਵਰਗ ਬਣਾਈਏ, ਬੈਕੁੰਠ ਬਣਾਈਏ, ਫਿਰ ਸਾਡੇ ਬੱਚੇ ਵੀ ਭਗਤ ਧੰਨਾ ਜੀ ਮਹਾਰਾਜ ਜੀ ਤੋਂ ਗਿਆਨ ਲੈ ਕੇ ਭਗਤੀ ਤੇ ਰਾਹ 'ਤੇ ਤੁਰਨਗੇ। ਜਦੋਂ ਇੱਕ ਦੀ ਸੰਗਤ ਵਿੱਚ ਰੱਖਾਂਗੇ, ਕੁਸੰਗਤ ਤੋਂ ਬਚਾ ਕੇ ਰੱਖੀਏ। ਇਹ ਵੀ ਬੇਨਤੀ ਕਰੀ ਜਾਵਾਂ, ਧਿਆਨ ਵਿੱਚ ਗੱਲ ਆ ਗਈ, ਬੱਚਿਆਂ ਨੂੰ ਤੇ ਤਾਂ ਹੀ ਬਚਾਵਾਂਗੇ ਨਾ ਜੇ ਬੱਚਿਆਂ ਦੇ ਜਨਮ 'ਤੇ ਗੁਰੂ ਜੀ ਦੀ ਬਾਣੀ ਨੂੰ ਪੜ੍ਹਾਂਗੇ। ਇੱਥੇ ਤੇ ਜਦੋਂ ਘਰ ਵਿੱਚ ਪੁੱਤ ਦਾ ਜਨਮ ਹੁੰਦਾ, ਸ਼ਰਾਬਾਂ ਦੇ ਦੌਰ ਚੱਲ ਪੈਂਦੇ ਨੇ, ਡੀਜ਼ੇ ਲੱਗ ਜਾਂਦੇ ਨੇ। ਜਿਹੜਾ ਬੱਚਾ ਛੋਟਾ ਹੁੰਦਾ ਆਪਣੇ ਸੰਗਤ ਦਾ ਪ੍ਰਭਾਵ ਲਾਜ਼ਮੀ ਪੈਂਦਾ, ਉਹ ਵੇਖ ਰਿਹਾ, ਜ਼ਰੂਰ ਅਸਰ ਹੋਏਗਾ। ਜਿਹਦੇ ਜਨਮ ਦੇ ਉੱਤੇ ਸ਼ਰਾਬ ਦੇ ਪਿਆਲੇ ਚੱਲੇ, ਉਹ ਵੱਡਾ ਹੋ ਕੇ ਕਿਵੇਂ ਨਸ਼ੇ ਤੋਂ ਬਚ ਸਕਦਾ ਹੈ? ਸੋ ਅੰਮ੍ਰਿਤਮਈ ਬਾਣੀ ਜੋ ਅਸਲੀ ਨਸ਼ਾ ਜਿਹੜਾ ਕਦੇ ਉਤਰਦਾ ਨਹੀਂ, ਨਾਮ ਦਾ ਨਸ਼ਾ ਹਰ ਘਰ ਵਿੱਚ ਆ ਜਾਵੇ, ਫਿਰ ਦਿਨਾਂ ਵਿੱਚ ਹੀ ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਆ। ਇਹ ਆਏਗਾ ਤਾਂ ਜੇ ਇੱਕ ਦੀ ਸੰਗਤ ਵਿੱਚ ਰਹਾਂਗੇ। ਅੱਜ ਆਏ ਆ ਨਾ ਸਤ ਸੰਗਤ ਵਿੱਚ, ਯਤਨ ਕਰਿਓ ਮੁੜ ਕੇ ਕੁਸੰਗਤ ਵਿੱਚ ਨਾ ਜਾਈਏ। ਕਿਸੇ ਵੀ ਪ੍ਰਕਾਰ ਦੇ ਨਸ਼ੇ ਦੀ, ਵਿਸ਼ੇ ਵਿਕਾਰ ਦੀ ਆਪਾਂ ਸੰਗਤ ਨਹੀਂ ਕਰਨੀ, ਇਹ ਪ੍ਰਣ ਕਰਕੇ ਜਾਈਏ। ਸੋ ਇੱਥੋਂ ਤੱਕ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।